ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ। ਬਾਈ ਦਾ ਨਾਂ ਹੈਗਾ ਰਾਜਾ ਸਿੰਘ ਧਾਲੀਵਾਲ, ਵੈਸੇ ਪੱਕਾ ਨਾਂ ਸੁਖਰਾਜ ਸਿੰਘ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਲਗਭਗ ਸਾਲ ਦੇ ਅੰਦਰ ਬਾਹਰ ਇਹ ਕੱਟਾ ਹੈਗਾ, ਮੁਹਰਾਂ ਨਸਲ ਦਾ ਹੈਗਾ। ਤੇ ਮਾਂ ਦੀ ਗੱਲ ਕਰੀਏ ਦੋਸਤੋ, ਤੁਹਾਨੂੰ ਇਹਦੀ ਪਹਿਲਾਂ ਮਾਂ ਵਿਖਾਉਣੇ ਆ ਵੀ ਇਹਦਾ ਬੱਚਾ ਹੈਗਾ ਆ, ਚੈੱਕ ਕਰ ਸਕਦੇ ਆ, ਸਿੰਗ ਸੁੰਗ ਬਿਲਕੁਲ ਕੁੰਡਾ। ਤੇ ਬਾਕੀ ਦੋਸਤੋ ਦੁੱਧ ਦੀ ਗੱਲ ਕਰੀਏ ਨਾ, ਬਾਈ ਦੱਸਦੇ ਆ ਵੀ 14-15 ਲੀਟਰ ਇਹ ਦੁੱਧ ਪਾ ਦਿੰਦੀ ਆ। ਚੈੱਕ ਕਰ ਸਕਦੇ ਆ, ਕੱਦ ਕਾਠ ਵੇਲ ਵੂਲ ਚੰਗੀ ਆ, ਸੋਹਣੀ ਦੋਸਤੋ ਬਾਡੀ ਬਣਤਰ ਦੀ ਮੱਝ ਹੈਗੀ ਆ। ਤੇ ਇਹਦੇ ਸੀਮਨ ਲਾਇਆ ਸੀ ਬਾਈ ਬਲਜਿੰਦਰ ਸਿੰਘ ਵੜਿੰਗ, ਤੇ ਬਾਈ ਹਰੀ ਜਾਂਦੇ ਨਾ ਉਹ ਤੋਂ ਪਤਾ ਕਰ ਦਿਆਂਗੇ ਵੀ ਇਹ ਕਿਹੜੇ ਸੀਮਨ ਦਾ ਹੈਗਾ। ਪ੍ਰੋਪਰ ਜੇ ਗੱਲ ਕਰੀਏ ਸੀਮਨ ਦਾ ਨਹੀਂ ਬਾਈ ਹਰਾਂ ਨੂੰ ਕਨਫਰਮ ਕਿਹੜਾ ਲੱਗਿਆ ਸੀ ਜਾਂ ਲਵਾਇਆ ਸੀ, ਤੇ ਬਾਈ ਬਲਜਿੰਦਰ ਨੂੰ ਬਾਈ ਹਰੀਆਂ ਦੇ ਪੁੱਛ ਦਿਆਂਗੇ। ਆਪ ਬਾਈ ਹਰੀ ਘਰੇ ਹੈ ਨਹੀਂ ਇਸ ਵਕਤ। ਤੇ ਸੋਹਣਾ ਦੋਸਤੋ ਹੈਗਾ, ਜੇ ਸੋਚੀਏ ਨਾ ਵੀ ਸਾਲ ਦਾ ਹੈਗਾ, ਸੋਹਣਾ ਕੱਦ ਕਾਠ ਆ, ਸਿੰਗ ਤਕਰੀਬਨ ਇਹਨੇ ਕੁੰਡਾ ਹੀ ਕਰ ਜਾਣਾ ਕਿਉਂਕਿ ਮਾਂ ਦਾ ਵੀ ਕੁੰਡਾ, ਤੇ ਜੇ ਬਾਈ ਬਲਜਿੰਦਰ ਨੇ ਸੀਮਨ ਲਾਇਆ ਤਾਂ ਮਾੜਾ ਉਹ ਸੀਮਨ ਵਰਤਦੇ ਹੀ ਨਹੀਂਗੇ। ਤੇ ਟੈਸਟੀਕਲਾਂ ਦਾ ਸਾਈਜ਼ ਦੀ ਗੱਲ ਕਰੀਏ ਦੋਸਤੋ, ਹੁਣ ਥੋੜ੍ਹਾ ਜਿਹਾ ਠੰਡ ਹੈਗੀ ਆ ਤੇ ਨਵਾਇਆ ਹੈਗਾ ਦੋਸਤੋ, ਰਾਜੀ ਪਲਿਆ ਚੰਗਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਸੋਹਣਾ ਕੱਟਾ ਦੋਸਤੋ ਘਰੇ ਰੱਖਣ ਨੂੰ, ਜਿਹੜੇ ਵੀਰ ਨੇ ਮੱਝਾਂ ਕ੍ਰੋਸ ਕਰਾਉਣੀਆਂ ਹੋਣ, ਪਾਲਣਾ ਹੋਵੇ, ਸੋਹਣਾ ਦੋਸਤੋ ਵੇਖ ਸਕਦੇ ਆ। ਥੋੜ੍ਹੇ ਜਿਹੇ ਵਾਲ ਪੂਛ ਦੇ ਵਿੱਚ ਵਾਈਟ ਹੈਗੇ ਆ, ਬਾਕੀ ਜੈਡ ਬਲੈਕ ਹੀ ਆ। ਤੇ ਨੰਬਰ ਆਪਾਂ ਸਕਰੀਨ ਤੇ ਲਾ ਦੇਣਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ, ਦੇਖ ਸਕਦੇ ਆ ਬਿਲਕੁਲ ਦੋਸਤੋ ਮੱਥੇ 'ਚ ਕੋਈ ਵਾਲ ਚਿੱਟਾ ਨਹੀਂ ਗਾ, ਫੇਸ ਚੰਗਾ ਦੋਸਤੋ। ਤੇ ਬਾਕੀ ਪੈਰਾਂ ਪੂਰਾਂ ਦਾ ਚੈੱਕ ਕਰੋ, ਸੋਹਣੇ ਪੈਰ ਆ ਦੋਸਤੋ, ਮਗਰਲੇ ਪੈਰ ਵੀ ਚੈੱਕ ਕਰ ਸਕਦੇ ਆ, ਖੜਨੀ ਖੁੜਨੀ ਚੰਗੀ ਆ। ਤੇ ਬਾਕੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ, ਜਿਹੜੇ ਵੀਰ ਦੇ ਪਸੰਦ ਹੋਵੇ ਆਪਦੀ ਤੁਸੀਂ ਸੋਚ ਸਮਝ ਨਾਲ ਲੈ ਲਿਓ ਜੇ, ਕਿਉਂਕਿ ਬਾਈ ਦਾ ਘਰ ਦੇ ਹੀ ਜਾਨਵਰ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਮ ਜ਼ਿਮੀਂਦਾਰ ਪਰਿਵਾਰ ਆ ਦੋਸਤੋ। ਤੇ ਪਰ ਪਸ਼ੂਆਂ ਦੀ ਜੇ ਸੇਵਾ ਸੰਭਾਲ ਦੀ ਗੱਲ ਕਰੀਏ, ਸੋਹਣੇ ਜਾਨਵਰ ਆ ਸਾਰੇ ਹੀ ਜੇ ਗੱਲ ਕਰੀਏ ਨਾ, ਤੇ ਬਾਈਆਂ ਦਾ ਦੇ ਜਾਇਜ਼ ਜਿਹੇ ਰੇਟ ਦੇ ਦੇਵਾਂਗੇ, ਕਿਉਂਕਿ ਰੱਖਣ ਵਾਲੇ ਵੀਰ ਨੂੰ ਹੀ ਦੇਣਾ ਬਾਈਆਂ ਦਾ, ਕੋਈ ਬਾਹਲਾ ਆਪਾਂ ਰੇਟ ਨਹੀਂ ਕਰਨਾ ਗਾ, ਕਿਉਂਕਿ ਸ਼ੌਂਕ ਜਿਹੇ ਨਾਲ ਸਾਂਭਿਆ ਸੀਗਾ। ਤੇ ਬਾਈਆਂ ਦਾ ਜੇ ਕੋਈ ਭਰਾ ਸ਼ੌਂਕ ਨਾਲ ਰੱਖੂਗਾ ਤਾਂ ਉਹਨੂੰ ਜਾਇਜ਼ ਜਿਹੇ ਰੇਟ 'ਤੇ ਦੇ ਦਿਆਂਗੇ। ਸੋਹਣਾ ਹੈਗਾ ਦੋਸਤੋ, ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੰਬਰ ਸਕਰੀਨ ਤੇ ਆ। ਤੇ ਬਾਕੀ ਦੋਸਤੋ, ਇੱਧਰ ਦੋ ਬੱਚੇ ਹੋਰ ਖੜੇ, ਇਹ ਕੱਟੀ ਆ, ਇਹ ਵੀ ਚੈੱਕ ਕਰ ਸਕਦੇ ਆ, ਕਿਉਂਕਿ ਜਾਨਵਰ ਸੋਹਣੇ ਆ ਦੋਸਤੋ। ਝੋਟੀ ਵਿਖਾਉਣੇ ਆ, ਇਹ ਵੀ ਸੋਹਣੀ ਆ, ਕਿਉਂਕਿ ਇਸੇ ਕਰਕੇ ਤੁਹਾਨੂੰ ਜਾਨਵਰ ਵਿਖਾਏ ਆ, ਕਿਉਂਕਿ ਨਿਗਾਹ ਦੇ ਵਿੱਚ ਆ ਜਾਂਦਾ ਜਾਨਵਰ ਵੀ ਕਿਹੋ ਜਿਹਾ ਕੁ ਪਸ਼ੂ ਬਾਈ ਦੇ ਘਰੇ ਹੈਗੇ ਆ। ਤੇ ਕਿਉਂਕਿ ਇਹ ਵੀ ਕੱਟਾ ਚੰਗਾ ਸੋਹਣਾ ਦੋਸਤੋ, ਬਾਡੀ ਬਣਤਰ ਦਾ ਚੰਗਾ, ਰਾਜੀ ਪਲਿਆ ਚੰਗਾ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।